ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੱਲ੍ਹ ਆਪਾਂ ਗੱਲ ਕਰਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜਿਹੜੇ ਖਡੂਰ ਸਾਹਿਬ ਤੋਂ ਐਮਪੀ ਜਿੱਤੇ ਨੇ। ਖਡੂਰ ਸਾਹਿਬ ਵਾਸੀਆਂ ਨੇ ਬੜਾ ਵੱਡਾ ਜਿਹੜਾ ਮਾਣ ਬਖਸ਼ਿਆ ਗਾ। ਹੁਣ ਜਿਹੜੀ ਕੱਲ੍ਹ ਦੀ ਘਟਨਾ ਕੀ ਆ ਕਿ ਪੰਜਾਬ ਕਿਸਾਨ ਯੂਨੀਅਨ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜਾ ਘਰ ਦੇ ਅੱਗੇ ਜਿਹੜਾ ਟੈਂਟ ਲਾ ਕੇ ਜਿਹੜਾ ਧਰਨਾ ਲਾ ਦਿੱਤਾ ਵੱਡਾ। ਹੁਣ ਤੁਸੀਂ ਧਿਆਨ ਨਾਲ ਸੁਣਨਾ ਵੀਡੀਓ। ਆਪਾਂ ਗੱਲ ਕਰਦੇ ਹਾਂ ਇਸ ਮੁੱਦੇ ਤੇ ਕਿ ਕਿਸਾਨਾਂ ਨੇ ਧਰਨਾ ਲਾ ਦਿੱਤਾ। ਕਿਸਾਨ ਕਹਿੰਦੇ ਕਿ ਸਾਨੂੰ ਸਾਰਿਆਂ ਵੱਲੋਂ ਹੁਕਮ ਆ ਕਿ ਜਿੰਨੇ ਵੀ ਐਮਪੀ ਜਿੱਤੇ ਨੇ, ਇਕੱਲੇ ਬੀਜੇਪੀ ਨੂੰ ਛੱਡ ਕੇ ਸਾਰੇ ਐਮਪੀਆਂ ਦੇ ਜਿਹੜੇ ਘਰ ਅੱਗੇ ਜਿਹੜੇ ਧਰਨੇ ਲਗਾਓ ਤੇ ਉਹਨਾਂ ਨੂੰ ਮੰਗ ਪੱਤਰ ਦਿਓ। ਚਲੋ, ਹੱਕ ਆ ਕਿਸਾਨਾਂ ਦਾ, ਆਪਾਂ ਕਹਿੰਦੇ ਜਾਇਜ਼ ਆ, ਸਭ ਕੁਛ ਮੰਨ ਲੈਂਦੇ ਹਾਂ। ਪਰ ਇੱਕ ਜਿਹੜੀ ਮੈਂ ਕਿਸਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਜਿਹੜੇ ਉੱਥੇ ਕਿਸਾਨ ਗਏ ਨੇ ਉਹਨਾਂ ਨੂੰ ਬੇਨਤੀ ਇਹ ਆ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਐਨ ਐਸ ਏ ਲੱਗੀ ਹੋਈ ਆ ਤੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਤੇ ਕਿਵੇਂ ਉਹਨਾਂ ਨੂੰ ਜਿਹੜੀ ਕਿਸ ਤਰ੍ਹਾਂ ਸਹੁੰ ਚੁਕਾਈ ਗਈ ਹੈ, ਇਹ ਵੀ ਤੁਹਾਨੂੰ ਸਾਰਾ ਭਲੀ ਭਾਂਤ ਪਤਾ। ਹੁਣ ਤੁਸੀਂ ਜਰਾ ਇੰਨਾ ਵੱਡੇ ਜਿਹੜੇ ਤੁਸੀਂ ਕ੍ਰਾਂਤੀਕਾਰੀ ਹੋ, ਆਪਣੇ ਆਪ ਨੂੰ ਸੋਚਦੇ ਹੋ, ਕਿਸਾਨੀ ਇੱਕ ਜਿਹੜਾ ਆਪਾਂ ਕਹਿੰਦੇ ਆ ਕਿ ਸੰਘਰਸ਼ ਆ, ਵਧੀਆ ਹੈਗਾ, ਕਿਸਾਨ ਉੱਠੇ ਨੇ, ਚਲੋ, ਪਰ ਤੁਸੀਂ ਇਹ ਤੁਸੀਂ ਧਰਨਾ ਜਿਹੜਾ ਲਾਇਆ, ਇਹ ਤੁਹਾਡਾ ਜਿਹੜਾ ਬਿਲਕੁਲ ਮੈਂ ਕਹਿਣਾ ਗਾ ਨਜਾਇਜ਼ ਆ। ਪਹਿਲੀ ਜਦੋਂ ਤੁਹਾਨੂੰ ਪਤਾ ਗਾ ਕਿ ਬੰਦਾ ਤਾਂ ਕੋਹਾਂ ਹਜ਼ਾਰਾਂ ਕਿਲੋਮੀਟਰ ਦੂਰ ਤੇ ਬੈਠਾ ਗਾ, ਜਿਹੜਾ ਐਮਪੀ ਦਾ ਅਸਾਮ ਦੀ ਜੇਲ੍ਹ ਦੇ ਵਿੱਚ ਬੈਠਾ ਗਾ, ਤੇ ਧਰਨਾ ਉਹਦੇ ਉਹ ਤਾਂ ਪਹਿਲੀ ਜਿਹੜੇ ਮਾਂ ਪਿਓ ਉਹਦੇ ਦੁਖੀ ਨੇ, ਸਰਕਾਰਾਂ ਨੇ ਕਰ ਛੱਡੇ ਆ, ਤੇ ਤੁਸੀਂ ਜਾ ਕੇ ਉੱਥੇ ਧਰਨਾ ਲਾ ਲਾ ਦਿੱਤਾ। ਜੇ ਮੰਗ ਪੱਤਰ ਦੇਣਾ ਸੀ, ਜੇ ਉੱਥੇ ਅੰਮ੍ਰਿਤਪਾਲ ਹੁੰਦਾ, ਘਰੇ ਹੁੰਦਾ ਜਾਂ ਪੰਜਾਬ ਆਇਆ ਹੁੰਦਾ, ਜੇਲ੍ਹ ਤੋਂ ਬਾਹਰ ਹੁੰਦਾ, ਤਾਂ ਜਾਇਜ਼ ਸੀ ਤੁਹਾਡਾ ਧਰਨਾ। ਜੇ ਇਹੀ ਧਰਨਾ ਤੁਸੀਂ ਸਰਕਾਰ ਦੇ ਅੱਗੇ ਲਾਓ ਜਾ ਕੇ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਛੱਡੋ। ਕਿਸਾਨ ਵੀਰਾਂ ਨੂੰ ਮੈਂ ਦੁਬਾਰੇ ਬੇਨਤੀ ਕਰਦਾ, ਜਿਹੜਾ ਧਰਨਾ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਲਾਇਆ ਸੀ, ਇਹੀ ਧਰਨਾ ਸਰਕਾਰ ਦੇ ਖਿਲਾਫ ਲਾਓ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਕਢਾਓ ਇਹ ਧਰਨੇ ਲਾ ਲਾ ਕੇ।
ਤਾਂ ਤੁਹਾਡੀ ਅਸੀਂ ਮੰਨ ਲੈਂਦੇ। ਤਾਂ ਬਾਅਦ 'ਚ ਜੇ ਭਾਈ ਅੰਮ੍ਰਿਤਪਾਲ ਸਿੰਘ ਨਾ ਕੋਈ ਤੁਹਾਡਾ ਦਿੱਤਾ ਕੰਮ ਨਾ ਕਰਦਾ, ਨਾ ਤੁਹਾਡੀ ਗੱਲ ਮੰਨਦਾ, ਜੀ ਸਦਕੇ ਕੀ ਚਾਹੇ ਮਹੀਨਾ ਬੈਠੇ ਰਹੋ। ਪਹਿਲੀ ਗੱਲ ਉਹ ਬੰਦਾ ਜਿਹੜਾ ਅੰਮ੍ਰਿਤਪਾਲ ਸਿੰਘ ਇਹੋ ਜਿਹਾ ਨਹੀਂ, ਨਾ ਤਾਂ ਉਹ ਗੋਲ-ਮੋਲ ਗੱਲ ਕਰੇ, ਗੋਡੇ ਲੱਗੇ ਕਿਸੇ ਦੇ ਗਿੱਟੇ ਲੱਗੇ, ਸਿੱਧੀਆਂ ਗੱਲਾਂ ਕਰਦਾ ਹੈਗਾ। ਤੇ ਕਿਸਾਨ ਵੀਰਾਂ ਨੂੰ ਜਿਹੜੇ ਸਾਡੀਆਂ ਮਾਵਾਂ ਭੈਣਾਂ ਨੂੰ ਉਹ ਲੈ ਗਏ, ਉਹ ਵੀ ਬੈਠੀਆਂ ਨੇ ਵਿੱਚ। ਬੇਸ਼ੱਕ ਸ਼ਾਂਤਮਈ ਧਰਨਾ ਸੀ, ਅਸੀਂ ਇਹ ਨਹੀਂ ਕਹਿੰਦੇ ਕਿ ਕਿਸਾਨਾਂ ਨੇ ਉੱਥੇ ਜਾ ਕੇ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ, ਪਰ ਇੱਕ ਦੁਨੀਆ ਦੇ ਵਿੱਚ ਜਿਹੜੀ ਗੱਲ ਫੈਲ ਗਈ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਹਰ ਜਿਹੜਾ ਧਰਨਾ ਲਾ ਦਿੱਤਾ। ਨੈਗੇਟਿਵ ਲੋਕ ਜ਼ਿਆਦਾ ਸੋਚਦੇ ਨੇ ਅੱਜ ਕੱਲ੍ਹ, ਨੈਗੇਟਿਵ ਨੂੰ ਜਿਹੜਾ ਲੋਕ ਨੇ ਜ਼ਿਆਦਾ ਲੈਂਦੇ ਨੇ। ਜੇਕਰ ਇਹੀ ਧਰਨਾ ਤੁਸੀਂ ਅੱਜ ਤੋਂ ਵੀਹ ਦਿਨ, ਦਸ ਦਿਨ ਜਾਂ ਆਪਾਂ ਕਹਿ ਲਈਏ ਸਾਲ ਪਹਿਲਾਂ ਧਰਨਾ ਲਾਏ ਹੁੰਦੇ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਐਨ ਐਸ ਏ ਤੁੜਾਈ ਹੁੰਦੀ। ਕੀ ਭਾਈ ਅੰਮ੍ਰਿਤਪਾਲ ਸਿੰਘ ਕਿਸਾਨ ਨਹੀਂ, ਜਾਂ ਉਹਨਾਂ ਦਾ ਪਰਿਵਾਰ ਕਿਸਾਨ ਨਹੀਂ, ਜਾਂ ਜਿਹੜੇ ਮਜ਼ਦੂਰ ਨੇ ਉਹ ਵੀ ਕਿਸਾਨ ਨਹੀਂ? ਤੁਸੀਂ ਗੱਲ ਜਿਹੜਾ ਇਹ ਆ ਕਿ ਧਰਨਾ ਲਾਤਾ, ਮੰਗ ਪੱਤਰ ਦੇਣਾ ਸੀ। ਭਾਈ ਸਾਹਿਬ ਦੇ, ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਕਦੋਂ ਤੁਹਾਨੂੰ ਇਨਕਾਰ ਕੀਤਾ ਕਿ ਮੰਗ ਪੱਤਰ ਨਾ ਦਿਓ? ਤੁਸੀਂ ਦੋ ਜਣ ਜਾਂਦੇ, ਚਾਰ ਜਾਣੇ ਜਾਂਦੇ, ਮੰਗ ਪੱਤਰ ਦੇ ਕੇ ਆ ਜਾਂਦੇ। ਤੁਹਾਨੂੰ ਸਾਰਾ ਪਤਾ ਕਿ ਭਾਈ ਅੰਮ੍ਰਿਤਪਾਲ ਸਿੰਘ ਇੱਥੇ ਹੈ ਹੀ ਨਹੀਂ, ਤਾਂ ਧਰਨੇ ਦੀ ਤੁਕ ਕੀ ਬਣਦੀ ਆ? ਐਵੇਂ ਬਿਨ ਗੱਲਾਂ ਤੋਂ ਜਿਹੜਾ ਕਿਸਾਨ ਨੇ ਜਿਹੜੇ ਇਹ ਫਾਲਤੂ ਜਿਹੜਾ ਇੱਕ ਤਾਂ ਤੁਸੀਂ ਖਰਚਾ ਗਾ ਜਿਹੜਾ ਕੀਤਾ ਗਿਆ ਇਹ, ਤੇ ਬਿਨ ਗੱਲ ਤੋਂ ਬਿਨ ਮਤਲਬ ਤੋਂ ਕੋਈ ਇਹਦਾ ਮਤਲਬ ਨਹੀਂ ਇਸ ਧਰਨੇ ਦਾ। ਮੈਂ ਤਾਂ ਕਹਿੰਦਾ ਜੀ ਸਦਕੇ ਲਾਓ। ਜੋ ਕੋਈ ਐਮਪੀ ਕੰਮ ਨਹੀਂ ਕਰਦਾ, ਐਮਐਲਏ ਕੰਮ ਨਹੀਂ ਕਰਦਾ, ਮੁੱਖ ਮੰਤਰੀ ਕੰਮ ਨਹੀਂ ਕਰਦਾ, ਤੁਹਾਡੀ ਕੋਈ ਗੱਲ ਨਹੀਂ ਸੁਣਦਾ, ਡਟ ਕੇ ਧਰਨੇ ਲਾਓ। ਤੁਹਾਡੇ ਨਾਲ ਸਾਰਾ ਜੱਗ ਖੜ੍ਹਾ ਗਾ, ਤੁਹਾਡੇ ਨਾਲ ਸਾਰਾ ਪੰਜਾਬ ਖੜ੍ਹਾ ਗਾ, ਮੀਡੀਆ ਖੜ੍ਹਾ ਗਾ। ਇੱਕ ਬੰਦੇ ਨੂੰ ਤਾਂ ਡੇਢ ਸਾਲ ਹੋ ਗਏ ਜੇਲ੍ਹ ਦੇ ਵਿੱਚ ਬੰਦ ਪਿਆਂ ਨੂੰ, ਤੇ ਸਹੁੰ ਉਹਨੂੰ ਐਮਪੀ ਦੀ ਜਿਹੜੀ ਕਿਹੜੇ ਹਾਲਾਤਾਂ ਦੇ ਨਾਲ ਚੁਕਾਈ ਗਈ ਆ। ਵੀਡੀਓਗ੍ਰਾਫੀ ਨਹੀਂ ਕੀਤੀ ਗਈ, ਫੋਟੋ ਨਹੀਂ ਖਿਚਾਉਣ ਦਿੱਤੀ ਗਈ, ਪਰਿਵਾਰ ਨੂੰ ਦੋ ਜਣਿਆਂ ਨੂੰ ਮਿਲਣ ਦਿੱਤਾ ਗਿਆ ਤੇ ਦੁਬਾਰੇ ਫੌਜ ਲਾ ਕੇ ਉਹਨੂੰ ਐਨ ਐਸ ਏ ਜਿਹੜੀ ਲੱਗੀ ਹੋਈ ਆ ਦੁਬਾਰੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕਰਤਾ। ਘੱਟੋ ਘੱਟ ਇਹ ਚੀਜ਼ਾਂ ਸੋਚ ਲਿਆ ਕਰੋ, ਪੜ੍ਹੇ ਲਿਖੇ ਹੋ। ਇਕੱਲੇ ਅਸੀਂ ਇਹ ਨਹੀਂ ਕਿ ਵਾਹ ਵਾਹ ਖੱਟਣੀ ਹੁੰਦੀ ਆਪਣੀ, ਫਲਾਣੇ ਦੇ ਅੱਗੇ ਧਰਨਾ ਲਾਤਾ, ਧਮਕੇ ਦੇ ਅੱਗੇ ਧਰਨਾ ਲਾਤਾ।
ਇਹ ਮੈਨੂੰ ਗੱਲ ਵਧੀਆ ਨਹੀਂ ਲੱਗੀ ਤੁਹਾਡੀ, ਚਾਹੇ ਤੁਹਾਨੂੰ ਇਹ ਗੱਲ ਸੁਣ ਕੇ ਦੁੱਖ ਲੱਗੇ, ਚਾਹੇ ਕਿਸ ਤਰ੍ਹਾਂ ਲੱਗੇ, ਪਰ ਜਿਹੜਾ ਧਰਨਾ ਤੁਸੀਂ ਉਦੋਂ ਲਾਇਓ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆ ਗਿਆ, ਤੁਹਾਡੀ ਗੱਲ ਨਾ ਸੁਣੇ, ਤੁਹਾਡੇ ਆਖੇ ਨਾ ਲੱਗੇ, ਤੇ ਫੇਰ ਤੁਸੀਂ ਧਰਨੇ ਲਾਉਣ ਦੇ ਹੱਕਦਾਰ ਹੋ। ਤੇ ਅੱਜ ਇੰਨੀਆਂ ਬੇਨਤੀਆਂ ਕਰਦਾ ਸੀ ਕਿ ਜਿਹੜਾ ਇਹ ਧਰਨਾ ਗਾ, ਮੈਂ ਤਾਂ ਕਹਿਣਾ ਆਪਣੇ ਵੱਲੋਂ ਕਹਿਣਾ ਬੇਫਜ਼ੂਲ ਵਾਧੂ ਧਰਨਾ ਗਾ, ਕੋਈ ਇਹਦੀ ਧਰਨੇ ਤੁਕ ਨਹੀਂ ਬਣਦੀ। ਉਹ ਜਿਹੜਾ ਐਮਪੀ ਦੀ ਨਹੀਂ ਸੁਣ ਸਕਦੇ ਆ ਸਰਕਾਰਾਂ, ਦੋ ਲੱਖ ਨਾਲ ਜਿੱਤਿਆ ਬੰਦਾ ਐਮਪੀ, ਉਹਦੀ ਨਹੀਂ ਸੁਣ ਸਕਦੀਆਂ ਸਰਕਾਰਾਂ, ਤੇ ਉਹਨਾਂ ਨੂੰ ਜਿਹੜਾ ਮੰਗ ਪੱਤਰ ਦੇਣਾ ਉਹਨਾਂ ਦੇ ਪਿਤਾ ਨੂੰ ਜਾਂ ਉਹਨਾਂ ਦੀ ਮਾਤਾ ਨੂੰ, ਤਾਂ ਇਹ ਕਿੱਡੀ ਕੁ ਜਿਹੜੀ ਹੈਗੀ ਆ ਤੁਕ ਬਣਦੀ ਆ ਕਿ ਉਹਨਾਂ ਦੀ ਤਾਂ ਜਿਹੜੀ ਪਹੁੰਚ ਆ। ਹੁਣ ਮੈਂ ਤੁਹਾਨੂੰ ਕੀ ਕਹਾਂ ਇਹਦੇ ਵਿੱਚ, ਕਹਿੰਦੇ ਹੁੰਦੇ ਆ ਜੇਕਰ ਝੁੱਗਾ ਚੱਕਦੇ ਆ ਤੇ ਆਪ ਦਾ ਢਿੱਡ ਨੰਗਾ ਹੁੰਦਾ, ਕਿਉਂਕਿ ਕਿਸਾਨ ਵੀ ਤੁਸੀਂ ਸਾਡੇ ਭਾਈ ਹੋ, ਅਸੀਂ ਵੀ ਕਿਸਾਨਾਂ ਦੇ ਪੁੱਤ ਹਾਂ। ਤੇ ਕਹਿਣ ਨੂੰ ਜੀ ਤਾਂ ਨਹੀਂ ਕਰਦਾ ਸੀ, ਪਰ ਗੁੱਸਾ ਥੋੜ੍ਹਾ ਜਿਹਾ ਆਉਂਦਾ ਗਾ ਕਿ ਜਦੋਂ ਕੋਈ ਬੰਦੇ ਉੱਤੇ ਐਡਾ ਵੱਡਾ ਮੁਸੀਬਤ ਪਈ ਹੋਵੇ, ਤੁਸੀਂ ਉਹਦੇ ਬਾਰਗੇ ਦੁੱਖ ਵੰਡਾਉਣ ਕਦੇ ਗਏ ਹੋ? ਐਮਪੀ ਜਿੱਤਿਆ, ਕਦੇ ਤੁਸੀਂ ਜਾ ਕੇ ਪੁੱਛਿਆ ਗਾ ਕਿ ਭਾਈ ਸਰਕਾਰ ਸਹੁੰ ਕਿਉਂ ਨਹੀਂ ਚੁਕਾਉਣ ਦਿੰਦੀ, ਸਰਕਾਰ ਬਾਹਰ ਕਾਹਤੋਂ ਨਹੀਂ ਕੱਢਦੀ? ਜੇਕਰ ਤੁਸੀਂ ਪਹਿਲਾਂ ਇਹ ਧਰਨੇ ਲਾਉਂਦੇ ਤਾਂ ਤੁਹਾਡਾ ਅਸੀਂ ਧੰਨਵਾਦ ਵੀ ਕਰਦੇ ਤੇ ਦੁਨੀਆ ਹੋਰ ਵੀ ਧੰਨਵਾਦ ਕਰਦੀ। ਜਿਹੜਾ ਐਵੇਂ ਬਿਨ ਵਜ੍ਹਾ ਤੋਂ ਜਿਹੜੇ ਇਹ ਧਰਨੇ ਲਾਉਣੇ ਨੇ, ਇਹ ਬਹੁਤ ਜਿਹੜੇ ਹਾਨੀਕਾਰਕ ਨੇ, ਜਿਹੜੇ ਮਾੜੇ ਨੇ। ਜੇਕਰ ਇਹੀ ਧਰਨੇ ਬੀਜੇਪੀ ਦੇ ਆਗੂਆਂ ਦੇ ਮੂਹਰੇ ਲਾਓ ਸਮਾਂ ਦੀ, ਤੁਸੀਂ ਕਹਿੰਦੇ ਲਾਉਣੇ ਨਹੀਂ, ਅਸੀਂ ਕਹਿੰਦੇ ਲਾਓ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਆਪਣੇ ਕਮੈਂਟ ਲਿਖ ਦਿਓ ਕਿ ਜਿਹੜਾ ਕਿਸਾਨਾਂ ਵੱਲੋਂ ਜਿਹੜਾ ਧਰਨਾ ਲਾਇਆ ਗਿਆ ਕਿੰਨਾ ਕੁ ਜਾਇਜ਼ ਆ ਤੁਸੀਂ ਠਹਿਰਾਉਂਦੇ ਹੋ, ਕਿੰਨਾ ਕੁ ਸਹੀ ਆ, ਕਿੰਨਾ ਕੁ ਗਲਤ ਆ, ਜਾਂ ਉਹਦੇ ਵਿੱਚ ਅਸੀਂ ਕਿੰਨੇ ਕੁ ਗਲਤ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮੈਂ ਕਿਸਾਨਾਂ ਅੱਗੇ ਦੁਬਾਰੇ ਬੇਨਤੀ ਕਰਦਾ ਕਿ ਕਿਸਾਨ ਭਰਾਵਾਂ ਨੂੰ ਬੇਨਤੀ ਇਹ ਆ ਕਿ ਤੁਸੀਂ ਇੱਕ ਧਰਨਾ ਹੁਣ ਜਿਹੜਾ ਸਰਕਾਰ ਦੇ ਮੂਹਰੇ ਲਾ ਦਿਓ, ਸਰਕਾਰ ਦੇ ਨੁਮਾਇੰਦਿਆਂ ਦੇ ਮੂਹਰੇ ਲਾ ਦਿਓ, ਜਿਹੜੇ ਸਰਕਾਰ ਦੇ ਚੁਣੇ ਹੋਏ ਨੇ। ਉਹ ਕਿਹੜਾ ਧਰਨਾ ਲਾਉਣਾ, ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਕਢਾਉਣ ਦੇ ਹੱਕ ਵਿੱਚ ਧਰਨਾ ਲਾ ਲਿਓ ਤੇ ਫਿਰ ਦੇਖਦੇ ਹਾਂ ਤੁਸੀਂ ਕਹਿਣ ਦੇ ਤੁਸੀਂ ਹੱਕਦਾਰ ਹੋ ਜਾਓਗੇ ਕਿ ਅਸੀਂ ਤੁਹਾਡੇ ਲਈ ਆਵਾਜ਼ ਚੁੱਕੀ ਆ, ਤੁਸੀਂ ਸਾਡੇ ਲਈ ਚੁੱਕੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।